ਹਾਂਜੀ, ਕਾਂਗਰਸੀ ਨੇਤਾ, ਸੀਨੀਅਰ ਕਾਂਗਰਸੀ ਨੇਤਾ ਤੇ ਚੇਅਰਮੈਨ ਮਹਾਦੇਵ ਸੈਨਾ ਲੱਕੀ ਜੀ ਤੇ ਉਹਨਾਂ ਦੇ ਬਾਕੀ ਸਾਥੀ ਆਏ ਸੀਗੇ। ਮੰਗ ਪੱਤਰ ਦਿੱਤਾ ਉਹਨਾਂ ਨੇ ਕਿ ਸਿਵਲ ਹਸਪੀਟਲ ਦੇ ਵਿੱਚ ਕਾਫੀ ਕਮੀਆਂ ਨੇ, ਸਟਾਫ ਦੀ ਬੜੀ ਸ਼ਾਰਟੇਜ ਹੈ ਔਰ ਪਾਣੀ ਵਾਣੀ ਸਾਰੀ ਅ, ਹੋਰ ਜੋ ਫੈਸਿਲਿਟੀਜ਼ ਆ, ਉਹਨਾਂ 'ਚ ਬਹੁਤ ਦਿੱਕਤ ਆ ਰਹੀ ਹੈ। So we'll take action accordingly. ਬੜੀ ਜਲਦੀ ਅਸੀਂ ਐਕਸ਼ਨ ਕਰਾਂਗੇ। ਅ, ਦੋ ਚਾਰ ਦਿਨ ਪਹਿਲੇ ਹੈਲਥ ਮਿਨਿਸਟਰ ਸਾਹਿਬ ਉੱਥੋਂ ਹੋ ਕੇ ਗਏ ਨੇ, ਪੂਰੀ ਡਾਇਰੈਕਸ਼ਨਸ ਦੇ ਕੇ ਗਏ ਨੇ ਆਲਰੇਡੀ ਹਸਪੀਟਲ ਨੂੰ, ਜੋ ਵੀ ਉਹਨਾਂ ਨੇ ਕਮੀਆਂ ਪਾਈਆਂ ਨੇ। ਉੱਥੇ ਡਿਵੈਲਪਮੈਂਟ ਵਰਕਸ ਕਾਫੀ ਆਲਰੇਡੀ ਬਹੁਤ ਅੱਛੇ ਚੱਲ ਰਹੇ ਨੇ। ਪੰਜਾਹ ਤੋਂ ਸੌ ਬੈੱਡ ਕਰ ਰਹੇ ਆ, ਓਪੀਡੀ ਦੇ ਚਾਰ ਕਮਰੇ ਹੋਰ ਐਡ ਹੋਣ ਜਾ ਰਹੇ ਨੇ ਔਰ ਇਸ ਤਰ੍ਹਾਂ ਨੰਬਰ ਆਫ ਡਾਕਟਰਸ we increase ਕਰਨ ਜਾ ਰਹੇ। ਉਹ ਸਰਕਾਰ ਦੇ ਪੱਧਰ ਤੇ ਸਾਰੀ ਕਾਰਵਾਈ ਹੋ ਰਹੀ ਹੈ ਰਿਕਰੂਟਮੈਂਟ ਲਈ, ਵਿਚ is staff crunch ਤੇ ਹੈ, ਵੀ ਐਕਨੋਲਜ it, ਸਾਰਿਆਂ ਨੂੰ ਪਤਾ ਉਹਦੀ ਸਰਕਾਰ ਪੱਧਰ ਤੇ ਕਾਰਵਾਈ ਹੋ ਰਹੀ ਹੈ ਰਿਕਰੂਟਮੈਂਟ ਦੀ ਤੇ ਜਲਦੀ ਇਹ ਇਹਦੇ ਤੇ ਐਕਸ਼ਨ ਲਿਆ ਜਾਏਗਾ। ਜੋ ਵੀ ਇਹਨਾਂ ਨੇ ਪ੍ਰੋਬਲਮ ਦੱਸੀ, ਉਹਨਾਂ ਨੂੰ ਜਲਦੀ ਰਿਜ਼ੋਲਵ ਕੀਤਾ।
ਅ- ਅੱਜ ਅਸੀਂ ਸਿਵਲ ਹਸਪਤਾਲ ਸਾਰੇ ਕਾਂਗਰਸ ਇਕੱਠੇ ਹੋ ਕੇ ਆਏ ਹਾਂ ਵੀ ਇੱਕ ਤਾਂ ਇੱਥੇ ਅ, ਲੁਧਿਆਣਾ ਦੀ ਆਬਾਦੀ ਸੱਠ ਲੱਖ ਦੇ ਕਰੀਬ ਹੋ ਗਈ ਹੈ ਤੇ ਇੱਕ ਸਿਵਲ ਹਸਪਤਾਲ ਹੈ। ਜਦੋਂ ਇੱਕ ਸਿਵਲ ਹਸਪਤਾਲ 'ਚ ਨਾ ਪਾਣੀ ਦੀ ਸੁਵਿਧਾ, ਨਾ ਡਾਕਟਰ ਦੀ, ਇੱਕ ਇੱਕ ਕਿਸੇ ਨੇ ਮੈਡੀਕਲ ਕਰਾਉਣਾ ਹੁੰਦਾ, ਉੱਥੇ ਦੋ ਦੋ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਬੰਦੇ ਨੂੰ ਲਾਈਨ 'ਚ ਲੱਗਣਾ ਪੈਂਦਾ। ਆਖਰ ਦੁਖੀ ਹੋ ਕੇ ਉਹ ਘਰ ਵਾਪਸ ਚਲ ਜਾਂਦਾ। ਐਸੇ ਕਰਕੇ ਅਸੀਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਵੀ ਇਹ ਸਮੱਸਿਆ ਦਾ, ਸਿਵਲ ਸਮੱਸਿਆ ਦਾ ਹੱਲ ਕੀਤਾ ਜਾਵੇ ਅਤੇ ਨਹੀਂ ਕਰਨਗੇ, ਅਸੀਂ ਹਰ ਦਸ ਦਿਨ ਬਾਅਦ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ ਔਰ ਧਰਨਾ ਲਾਵਾਂਗੇ।
ਸਟਾਫ ਦੀ ਕਮੀ ਹੈ?
ਸਟਾਫ ਦੀ ਕਮੀ ਹੈ ਬਹੁਤ ਜ਼ਿਆਦਾ। ਸਟਾਫ ਤਾਂ ਹੈ ਹੀ, ਜਿਹੜੇ ਕੱਚੇ ਮੁਲਾਜ਼ਮ ਨੇ ਉਹ ਪੰਤਾਲੀ ਸੌ ਜਾਂ ਪੈਂਹਠ ਸੌ ਰੁਪਏ 'ਚ ਕੰਮ ਕਰਦੇ ਨੇ, ਵਿਚਾਰਿਆਂ ਦਾ ਘਰ ਦਾ ਗੁਜ਼ਾਰਾ ਵੀ ਬੜਾ ਮੁਸ਼ਕਲ ਹੈ। ਤੇ ਇਸੇ ਕਰਕੇ ਮੰਗ ਡੀਸੀ ਸਾਹਿਬ ਨੂੰ ਇਹੋ, ਮੈਂ ਇਹਨਾਂ ਨੂੰ ਪੱਕਿਆ ਵੀ ਕੀਤਾ ਜਾਵੇ। ਇੱਕ ਇੱਕ ਬੈੱਡ ਤੇ ਦੋ ਦੋ ਮਰੀਜ਼ ਇਕੱਠੇ ਹੋ ਰਹੇ ਨੇ ਤੇ ਬੜਾ ਬਿਮਾਰੀ ਫੈਲ ਰਹੀ ਹੈ ਬਹੁਤ ਜ਼ਿਆਦਾ। ਪਾਣੀ ਦਾ ਬਹੁਤ ਮਸਲਾ ਹੱਲ ਉੱਤੇ ਆ, ਬਿਜਲੀ ਦਾ ਬਹੁਤ ਮਸਲਾ ਹੱਲ ਕਰਾਉਣ ਵਾਲਾ ਹੈ। ਇਸੇ ਕਰਕੇ ਡੀਸੀ ਸਾਹਿਬ ਨੂੰ ਮੰਗ ਕੀਤੀ ਹੈ।
ਠੀਕ ਹੈ।
ਮੇਰਾ ਨਾਮ ਸੁਸ਼ੀਲ ਕਪੂਰ ਲੱਕੀ ਹੈ ਜੀ। ਸਾਰੇ ਕਾਂਗਰਸੀ ਵਰਕਰ ਆ। ਅਸੀਂ ਸਾਰੇ ਡੀਸੀ ਸਾਹਿਬ ਨੂੰ ਇਹੀ ਮੰਗ ਪੱਤਰ ਦਿੱਤਾ ਜੀ ਕਿ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਦਿੱਕਤ ਹੈ, ਡਾਕਟਰ ਤੇ ਸਟਾਫ ਘੱਟ ਹੈ, ਓਪੀਡੀ ਦੇ ਵਿੱਚ ਡਾਕਟਰ ਸਟਾਫ ਘੱਟ ਹੈ। ਹਰ ਡਾਕਟਰ, ਹਰ ਵਿਭਾਗ ਦੇ ਤਿੰਨ ਤਿੰਨ ਚਾਰ ਚਾਰ ਡਾਕਟਰ ਹੋਣੇ ਚਾਹੀਦੇ ਆ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਨਾ ਆਏ। ਜੇ ਕੋਈ ਉੱਥੇ ਇਲਾਜ ਲਈ ਆਉਂਦਾ, ਮੰਨ ਲਓ ਅੱਠ ਤੋਂ ਦਸ, ਅੱਠ ਤੋਂ ਦੋ ਡਾਕਟਰ ਦੀ ਡਿਊਟੀ ਹੈ, ਇੱਕ ਡਾਕਟਰ ਹੈ, ਉਹਦੇ ਕੋਲ ਬਾਹਰ ਹਜ਼ਾਰ ਹਜ਼ਾਰ ਬੰਦਾ ਲਾਈਨ ਲਗਾ ਖੜਾ ਹੁੰਦਾ, ਉਹ ਕਿੰਨੇ ਕੁ ਪੇਸ਼ੈਂਟ ਚੈੱਕ ਕਰ ਲੇਗਾ? ਸਾਡੀ ਇਹੀ ਮੰਗ ਹੈ, ਹਰ ਵਿਭਾਗ ਦੇ ਤਿੰਨ ਤਿੰਨ ਚਾਰ ਚਾਰ ਡਾਕਟਰ ਲਗਾਏ ਜਾਣ, ਐਮਰਜੈਂਸੀ ਦੇ ਵਿੱਚ ਐਮਐਲਆਰ ਵੱਖਰੀ ਕੱਟੀ ਜਾਵੇ, ਡਾਕਟਰ ਦਾ ਜਿਹੜਾ ਮਰੀਜ਼ ਹੈ ਵੱਖਰੇ ਦੇਖੇ ਜਾਣ। ਜੇ ਇਹ ਨਾ ਹੋਇਆ, ਅਸੀਂ ਸਿਵਲ ਹਸਪਤਾਲ ਧਰਨਾ ਭੁੱਖ ਲਗਾਵਾਂਗੇ। ਜਿਹੜੇ ਸਟਾਫ ਘੱਟ ਹੈ, ਫੋਰਸ ਘੱਟ ਹੈ, ਜਿਹੜੇ ਕੱਚੇ ਮੁਲਾਜ਼ਮ ਕੰਮ ਕਰ ਰਹੇ ਆ, ਉਹਨਾਂ ਨੂੰ ਪੱਕਾ ਕੀਤਾ ਜਾਏ। ਦਸ ਦਸ ਬਾਰਾਂ ਬਾਰਾਂ ਸਾਲ ਤੋਂ ਕੰਮ ਕਰ ਰਹੇ ਆ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਇਹ ਕੋਈ ਮੰਗ ਨਹੀਂ ਮੰਨੀ ਗਈ। ਸਾਡੀ ਮੰਗ ਇਹੀ ਹੈ, ਡੀਸੀ ਸਾਹਿਬ ਨੂੰ ਕਿਹਾ ਕਿ ਸਾਡਾ ਸਰਕਾਰ ਤੱਕ ਇਹ ਮੰਗ ਪੱਤਰ ਦਿੱਤਾ ਜਾਏ। ਜੇ ਸਾਡੀ ਮੰਗ ਨਾ ਮੰਨੀ ਗਈ, ਅਸੀਂ ਠੀਕ ਦਸ ਦਿਨਾਂ ਧਰਨਾ ਭੁੱਖ ਦਾ ਲਗਾਵਾਂਗੇ ਸਿਵਲ ਹਸਪਤਾਲ।
ਧਰਨਾ ਤੁਸੀਂ ਪਹਿਲਾਂ ਵੀ ਲਾਇਆ, ਹੜਤਾਲਾਂ ਤੁਸੀਂ ਪਹਿਲਾਂ ਵੀ ਕੀਤੀਆਂ, ਉਦੋਂ ਵੀ ਕੋਈ ਹੱਲ ਹੋਇਆ ਸੀ?
ਸਰ, ਪਹਿਲੇ ਅਸੀਂ ਲਾਏ ਧਰਨਾ, ਉਹਦੇ ਥੋੜ੍ਹਾ ਅਸਰ ਹੋਇਆ ਸੀ, ਥੋੜ੍ਹਾ ਸਟਾਫ ਡਬਲ ਹੋ ਗਿਆ ਸੀ, ਮਗਰ ਉਸ ਤੋਂ ਬਾਅਦ ਫਿਰ ਇਹੀ ਆ ਗਿਆ। ਹੁਣ ਸਾਡਾ ਸਾਰਾ ਧਰਨਾ, ਅਸੀਂ ਕਾਂਗਰਸ ਪਾਰਟੀ ਵੱਲੋਂ ਪੂਰਾ ਡਟ ਕੇ ਧਰਨਾ ਲਾਵਾਂਗੇ।
ਅਸੀਂ ਉਹਦੇ ਭੁੱਖ ਹੜਤਾਲ, ਅਸੀਂ ਆਪਣੀ ਸਰੀਰ ਨੂੰ ਵੀ ਦੁੱਖ ਦੇਣਾ, ਇਸ ਕਰਕੇ ਜਨਤਾ ਸਾਡੀ ਸਾਡੀ ਪੰਜਾਬ ਦੀ ਜਨਤਾ, ਲੁਧਿਆਣੇ ਦੀ ਜਨਤਾ ਇਹ ਪਰੇਸ਼ਾਨ ਨਾ ਹੋਵੇ। ਜਿਹੜਾ ਐਡਾ ਵੱਡਾ ਮਹਾਨਗਰ ਆ ਲੁਧਿਆਣੇ ਸ਼ਹਿਰ ਦਾ ਸਿਵਲ ਹਸਪਤਾਲ, ਇੱਥੇ ਲੋਕ ਇਲਾਜ ਕਰਾਉਣੇ ਤੇ ਆਪਣੀ ਮੌਤ ਖਰੀਦਣ ਆਉਂਦੇ ਆ। ਅਸੀਂ ਉਹਦਾ ਹੱਲ ਕਰਨ ਆਏ ਆ। ਅਸੀਂ ਡੀਸੀ ਨੂੰ ਮੰਗ ਪੱਤਰ ਦਿੱਤਾ ਕਿ ਸਾਡਾ ਹੱਲ ਕੀਤਾ ਜਾਏ, ਨਹੀਂ ਤਾਂ ਅਸੀਂ ਧਰਨਾ ਭੁੱਖ ਹੜਤਾਲ ਲਾਵਾਂਗੇ।